ਪਿਆਰੇ ਦੋਸਤੋ, ਕਾਫੀ ਸੁਚੇਤ ਤੇ ਚੁਕੰਨੇ ਰਹਿਣ ਦੀ ਲੋੜ ਆ। ਅੱਜ ਕੱਲ ਚੋਰੀ ਦੀਆਂ ਘਟਨਾਵਾਂ ਬਹੁਤ ਵਾਪਰ ਰਹੀਆਂ ਨੇ ਤੇ ਆਹ ਦੇਖੋ, ਆਹ ਪਰਿਵਾਰ ਨਾਲ ਕੀ ਹੋਇਆ, ਜਿਨ੍ਹਾਂ ਨੂੰ ਐ ਸੀ ਕਿ ਸਾਡਾ ਘਰ ਤਾਂ ਕਾਫੀ ਮਜ਼ਬੂਤ ਆ, ਗਰਿੱਲਾਂ ਮੋਟੀਆਂ-ਮੋਟੀਆਂ ਲੱਗੀਆਂ ਹੋਈਆਂ ਨੇ, ਘਰ ਦੇ ਅੰਦਰ ਕੋਈ ਚੋਰ ਸੌਖੇ ਤਰੀਕੇ ਨਾਲ ਐਂਟਰ ਨਹੀਂ ਕਰ ਸਕਦਾ। ਜੇਕਰ ਕੋਈ ਚੋਰ ਘਰ ਦੇ ਅੰਦਰ ਐਂਟਰ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਾਨੂੰ ਜ਼ਰੂਰ ਪਤਾ ਲੱਗ ਜੂ। ਪਰ ਦੇਖੋ, ਆਹ ਪਰਿਵਾਰ ਕੂਲਰ ਲਾ ਕੇ ਵਿਹੜੇ ਦੇ ਅੰਦਰ ਸੁੱਤਾ ਹੋਇਆ ਸੀ ਤੇ ਚੋਰਾਂ ਨੇ ਇੱਕ ਮਜ਼ਬੂਤ ਗ੍ਰਿਲ ਪੱਟ ਕੇ ਇਹਨਾਂ ਦੇ ਘਰ ਦੀ ਪਿਛਲੇ ਪਾਸਿਓਂ ਘਰ ਦੀ ਬਾਰੀ ਥਣੀ ਘਰ ਦੇ ਅੰਦਰ ਐਂਟਰ ਹੋਏ। ਐਂਟਰ ਹੋ ਕੇ ਘਰ ਦੇ ਬੂਹੇ ਨੂੰ ਸੋਫੇ ਸੂਫੇ ਲਗਾ ਦਿੱਤੇ ਤਾਂ ਕਿ ਜਿਹੜਾ ਪਰਿਵਾਰ ਵਿਹੜੇ ਵਿੱਚ ਸੁੱਤਾ ਉਹ ਘਰ ਦੇ ਅੰਦਰ ਐਂਟਰ ਨਾ ਹੋ ਸਕੇ, ਅੰਦਰ ਕਮਰਿਆਂ ਦੇ ਵਿੱਚ ਨਾ ਆ ਸਕੇ। ਤੇ ਉਹਨਾਂ ਚੋਰਾਂ ਨੇ ਰਾਤ ਭਰ ਚੋਰੀ ਕੀਤੀ। ਉਹਨਾਂ ਦਾ ਦੱਸਣਾ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਸਾਡਾ ਕਰੀਬ ਗਿਆਰਾਂ ਤੋਲੇ ਸੋਨਾ ਤੇ ਵੀਹ ਇੱਕੀ ਹਜ਼ਾਰ ਰੁਪਇਆ ਉਹਨਾਂ ਦੀ ਨਗਦੀ ਸੀ, ਉਹ ਚੋਰੀ ਕਰਕੇ ਚੋਰ ਫਰਾਰ ਹੋ ਗਏ। ਆ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਘਰ ਦਾ ਜਿਹੜਾ ਸਾਰਾ ਸਮਾਨ ਆ ਉਹਦਾ ਖਲਾਰਾ ਪਾ ਕੇ ਗਏ ਨੇ ਚੋਰ। ਗ੍ਰਿਲ ਪੱਟੀ ਹੋਈ ਆ ਘਰ ਦੇ ਪਿਛਲੇ ਪਾਸਿਓਂ, ਉੱਥੋਂ ਦੀ ਐਂਟਰ ਕੀਤੇ। ਜਦੋਂ ਸਵੇਰੇ ਪਰਿਵਾਰ ਪੰਜ ਕੁ ਵਜੇ ਉੱਠਿਆ ਤਾਂ ਉਹਨਾਂ ਨੇ ਜਦੋਂ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਦਰਵਾਜ਼ਾ ਨਹੀਂ ਖੁੱਲਿਆ। ਉਹਨਾਂ ਨੇ ਕਾਫੀ ਧੱਕੇ ਧੁੱਕੇ ਮਾਰੇ ਪਰ ਦਰਵਾਜ਼ਾ ਖੁੱਲਿਆ ਨਹੀਂ, ਤਾਂ ਉਹ ਘਰ ਦੇ ਪਿਛਲੇ ਪਾਸੇ ਗਏ। ਜਦੋਂ ਦੇਖਿਆ ਤਾਂ